ਅੱਜ ਕ੍ਰਿਸਮਸ ਡੇ ਹੈ ਜੀ, ਜੋ ਕਿ ਈਸਾਈ ਭਾਈਚਾਰੇ ਦਾ ਜੋ ਵੱਡਾ ਦਿਨ ਮੰਨਿਆ ਜਾਂਦਾ।
ਇੱਥੇ ਆਪੋ ਆਪਣਾ ਫੈਸਲਾ ਖੁਦ ਕਰਨ ਦਾ ਅਖਤਿਆਰ ਹੈ, ਸੋ ਕਿਸੇ ਦੀ ਵੀ ਆਪਣੀ ਮਰਜ਼ੀ ਹੈ, ਠੀਕ ਹੈ। ਅੱਜ ਮਾੜੇ ਟਾਈਮਾਂ 'ਚ ਕਾਂਗਰਸ ਪਾਰਟੀ ਨਹੀਂ ਛੱਡੀ, ਅੱਤਵਾਦ 'ਚ ਕਾਂਗਰਸ ਪਾਰਟੀ ਨਹੀਂ ਛੱਡੀ। ਜਦੋਂ ਇੱਥੇ ਪੰਜਾਬ 'ਚ ਅੱਤਵਾਦ ਸੀ, ਪਿੰਡ ਛੱਡ ਕੇ ਬਾਹਰ ਰਹਿਣਾ ਪਿਆ, ਉਦੋਂ ਪਾਰਟੀ ਨਹੀਂ ਛੱਡੀ, ਠੀਕ ਹੈ। ਕੋਈ ਨਾ ਕੋਈ ਤਾਂ ਵੱਡੀ ਦਿੱਕਤ ਆਈ ਹੈ, ਇਸ ਕਰਕੇ ਪਾਰਟੀ ਛੱਡੀ ਹੈ। ਕਿਤੇ ਨਾ ਕਿਤੇ ਤਾਂ ਮਜਬੂਰ ਕੀਤਾ ਗਿਆ ਔਰ ਕਿਤੇ ਨਾ ਕਿਤੇ ਤਾਂ ਅਣਸੁਣੀ ਹੋਈ ਹੈ ਔਰ ਕਿਤੇ ਨਾ ਕਿਤੇ ਇਹਨਾਂ ਨੇ ਜਲੀਲ ਕੀਤਾ ਵਰਕਰਾਂ ਨੂੰ, ਠੀਕ ਹੈ। ਅੱਜ ਵਰਕਰ ਪੰਜਾਬ ਦਾ ਜਲੀਲ ਹੋ ਰਿਹਾ ਹੈ, ਠੀਕ ਹੈ। ਅੱਜ ਵਰਕਰ ਸੋਚਦਾ ਮੈਂ ਕਿਹਦੇ ਧੜੇ 'ਚ ਜਾਵਾਂ, 6 ਧੜੇ ਨੇ, ਕਿਹੜੇ ਧੜੇ 'ਚ ਜਾਵਾਂ, ਦੂਜਾ ਧੜਾ ਨੁਕਸਾਨ ਕਰਨ ਨੂੰ ਤਿਆਰ ਬੈਠਾ।